ਕਿ ਗਏ ਨੇ ਮੈਂ ਆਪ ਲੋਭ ਕੇ ਆਪ ਉਪਰੇ ਕਿਉਂ ਗਏ ਮੇਰੇ ਪੁੱਤ ਦੇ ਬਰਾਬਰ ਗੋੜ ਕੇ ਆ ਖਾਂਦੇ ਮੇਰੇ ਪੁੱਤ ਦਾ ਕੋਈ ਰੋਲਾ ਨਹੀਂ ਤੇਰਾ ਮਕਾਮ ਦਾ ਸੁਛਾ ਨਹੀਂ ਖੇਡਿਆ ਲੱਖ ਦਸੋ ਗੇੜਿਆਂ ਨੇ ਮਾਰਿਆ ਮੇਰਾ ਪੁੱਤ ਹੁਣ ਕੋਣ ਦੱਸ ਦੇ ਗੁਜਰਾ ਕਿੱਥੇ ਗਿਆ ਤੂੰ ਕਿਹੜਾ ਦੱਸ ਮੇਰਾ ਪੁੱਤ ਤੂੰ ਲੈ ਕੇ ਗਿਆ ਸੀ ਰੋਲਾ ਤੇਰਾ ਸੀ ਤਰੋਂ ਕਹਿੰਦਾ ਨੀ ਕਰ ਲਾ ਗਿਆ ਲੋਰ ਪਾਇਆ ਘੁੱਟ ਪਾਇਆ

ਉਸ ਆਪਣੇ ਪਿੰਡ ਦੇ ਨੌਜਵਾਨ ਦੀ ਮੌਤ ਹੋਈ ਹੈ ਜਿਹੜਾ ਉਹ ਵੀ ਕਤਲ ਕੀਤਾ ਗਿਆ ਉਹ ਹੁਣ ਕਿਸ ਤਰ੍ਹਾਂ ਪਰਿਵਾਰ ਵੱਲੋਂ ਕੀ ਫਰਜ਼ਾ ਲਿਆ ਗਿਆ ਉਸ ਉਸ ਮਤਲਬ ਸਰਕਾਰ ਨਹੀਂ ਜੀ ਕਿੰਨਾ ਚਿਰ ਉਹ ਗ੍ਰਿਫਤਾਰ ਨਹੀਂ ਹੁੰਦੇ ਜੀ ਕਿ ਇਹਨਾਂ ਨੇ ਗੋਲੀ ਮਾਰੀ ਉਹਨਾਂ ਚਿਰ ਕੋਰਟ ਮਾਡਲ ਨਹੀਂ ਕਰਾਇਆ ਜਾਂਦਾ ਸਰਕਾਰ ਪਰਵਾਹ ਤਾਂ ਲੱਗੇ ਜੀ ਮਤਲਬ ਕਿ ਇਹਨਾਂ ਨੇ ਗੋਲੀ ਮਾਰੀ ਜੀ ਹਾਂ ਜੀ ਰੁਮਮੀ ਦੇ ਹੈ ਜੀ ਮੁੰਡੇ ਹਾਂਜੀ ਕੋਈ ਦੁਸ਼ਮਣੀ ਸੀ ਉਹਨਾਂ ਪੁਰਾਣੀ ਨਹੀਂ ਕੋਈ ਦੁਸ਼ਮਣੀ ਨਹੀਂ ਸੀਗੀ ਜੀ ਇਹ ਪਰਿਵਾਰ ਕਿਹੇ ਜਿਹਾ ਜੀ ਪਰਿਵਾਰ ਬਹੁਤ ਵਧੀਆ ਜੀ ਮੁੰਡਾ ਬਹੁਤ ਨੇਕ ਸੀਗਾ ਜੀ ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ ਪਲੇਅਰ ਸੀਗਾ ਜੀ ਬਹੁਤ ਵਧੀਆ ਹਾਂਜੀ ਤੇ ਵਿਚਾਰੇ ਨੇ ਕਿਸੇ ਚੌੜੀ ਦਾ ਕਿਸੇ ਨਾਲ ਪੌਂਦਾ ਹੀ ਨਹੀਂ ਸੀ ਪਿੰਡ 'ਚ ਵੀ ਬਣੀ ਬਹੁਤ ਸੀਗੀ ਹੱਥ ਕੇ ਨਾਂਦਾ ਸੀ ਕਿਦਾਂ ਨਾਂਦਾ ਸੀਗਾ ਬਹੁਤ ਜਾਨੀ ਦੀ ਕਦ ਕੱਟ ਬਹੁਤ ਸੀ ਬਹੁਤ ਵਧੀਆ ਗੇਮ ਸੀਗੀ ਜੀ ਚਾਰਾ ਘਰ ਹੀ ਇਕੱਲਾ ਜਵਾਗ ਸੀਗਾ ਪਰਿਵਾਰ 'ਚ ਕਿੰਨੇ ਮੈਂਬਰ ਹੈਗੇ ਇਹ ਜੀ ਇੱਕ ਬੇਟੀ ਹੈ ਇੱਕ ਬੇਟਾ ਸੀਗਾ ਜੀ ਇਹਨਾਂ ਦਾ ਮਾਂ ਤੇ ਪਿਓ ਹੈ ਜੀ ਇੱਕ ਦਾਦੀ ਹੈ ਕੰਮ ਕੀ ਇਹਨਾਂ ਦਾ ਕੀ ਕਰਦੇ ਕੰਮ ਖੇਤੀਬਾੜੀ ਦਾ ਜੀ ਹਾਂ ਜੁੜ ਸੁਭਾਚ ਉਹ ਲੱਗਦਾ ਸੀ ਇਹ ਜਿਆ ਕੋਈ ਗੈਂਗਸਟਰ ਵਾਲਾ ਨਹੀਂ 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 ਜਮ ਨਹੀਂ ਸੀਗੇ ਜੀ ਕਬੱਡੀ ਖਿਡਾਰੀ ਹੋਰਾਂ ਨੇ ਕਬੱਡੀ ਖਿਡਾਰੀ ਸੀਗਾ ਜੀ ਕੋਈ ਤਾਂ ਕੁਝ ਪਤਾ ਲੱਗਿਆ ਕਿਉਂ ਮਾਰਿਆ ਕਿਉਂ ਜਿਹੜੇ ਮੁੰਡੇ ਨਾਲ ਗਏ ਸੀ ਹਾਂ ਜੀ ਕੋਈ ਪਤਾ ਨਹੀਂ ਲੱਗਿਆ ਜੀ ਹਜੇ ਕਿਸੇ ਨੇ ਦੱਸਿਆ ਕੁਝ ਨਹੀਂ ਦੱਸਿਆ ਜੀ ਅੱਹਾ ਆਪ ਲੋਕ ਕੇ ਆਪ ਕਰੇ ਕਿਉਂ ਗਏ ਮੇਰੇ ਪੁੱਤ ਦੇ ਬਰਾਬਰ ਗੋਲ ਕਿਆ ਖਾਂਦੇ ਮੇਰੇ ਪਤ ਦਾ ਕੋਈ ਰੋਲਾ ਨਹੀਂ ਜੀ ਤੇਰਾ ਮਕਾਮ ਤਾਂ ਕਿਸੇ ਦਾ ਨਹੀਂ ਕੋਈ ਰੋਲਾ ਲੱਖੂ ਦੱਸ ਕਿਹੜਿਆਂ ਨੇ ਮਾਰਿਆ ਮੇਰਾ ਪਤ ਨੂੰ ਥੋੜਾ ਦੱਸ ਤੇ ਕਿਥੇ ਗਿਆ ਤੂੰ ਮੈਂ ਕੀ ਦੱਸ ਮੇਰਾ ਪਤ ਤੂੰ ਲੈ ਕੇ ਗਿਆ ਸੀ ਰਾਤ ਤੇਰਾ ਸੀ ਤਰੋਂ ਕਹਿੰਦਾ ਲੀਕਰ ਲਾ ਗਿਆ ਲੋਰ ਪਾਇਆ ਘੁੱਟ ਪਾਇਆ ਤੇ ਮਤੂੰ ਕਹਿੰਦਾ ਫੋਟੋ ਦੇ ਤੇ ਦੇ ਦੇ ਮਾ ਤੇਰਾ ਬੁੱਤ ਰਹੇ ਆਇਆ ਪਰੇ ਮਾਵਾ ਤੇ ਬਾਲੇ ਮੇਲੇ ਮੋਰ ਹੈ ਕਿਤੇ ਮੇਰੇ ਪਤ ਦਾ ਕੋਈ ਸੁਖੀ ਹੋ ਜੀ ਅਜਾ ਗਾਵੇ ਰਹੇ ਲੱਗੇ ਸੀ ਜੇ ਤੁਹਾਡਾ ਤੋ ਆਪਣੇ ਪਿੰਡ ਦੇ ਨੌਜਵਾਨ ਦੀ ਮੌਤ ਹੋਈ ਹੈ ਜਿਹੜੋ ਵੀ ਕਤਲ ਕੀਤਾ ਗਿਆ ਉਹ ਹੁਣ ਕਿਸ ਤਰ੍ਹਾਂ ਪਰਿਵਾਰ ਵੱਲੋਂ ਕੀ ਫਿਆਦਾਂ ਲਿਆ ਗਿਆ ਉਸ ਉਸ ਮਾਮਲੇ ਨੂੰ ਕਰੋ ਤੋਂ ਨਹੀਂ ਜੀ ਕਿੰਨਾ ਚਿਰ ਉਹ ਗ੍ਰਿਫਤਾਰ ਨਹੀਂ ਹੁੰਦੇ ਜੀ ਇਹਨਾਂ ਨੇ ਗੋਲੀ ਮਾਰੀ ਉਹਨਾਂ ਚਿਰ ਕੋਰਟ ਮਾਮਲਾ ਨਹੀਂ ਕਰਾਇਆ ਜੀ ਜਾਂ ਅੰਦਰ ਦਸਕਾਰ ਪਰਵਾਹ ਤਾਂ ਲੱਗੇ ਜੀ ਮਤਲਬ ਕਿ ਇਹਨਾਂ ਨੇ ਗੋਲੀ ਮਾਰੀ ਜੀ ਹਾਂ ਜੀ ਰੁਮਮੀ ਦੇ ਹੈ ਜੀ ਮੁੰਡੇ ਹਾਂ ਜੀ ਕੋਈ ਦੁਸ਼ਮਣੀ ਸੀ ਉਹਦਾ ਪਾਣੀ ਨਹੀਂ ਕੋਈ ਦੁਸ਼ਮਣੀ ਨਹੀਂ ਸੀਗੀ ਜੀ ਇਹ ਪਰਿਵਾਰ ਕਿਹੇ ਦੀ ਹੈ ਜੀ ਪਰਿਵਾਰ ਬਹੁਤ ਵਧੀਆ ਜੀ ਮੁੰਡਾ ਬਹੁਤ ਨੇਕ ਸੀਗਾ ਜੀ ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ ਪਲੇਅਰ ਸੀਗਾ ਜੀ ਬਹੁਤ ਵਧੀਆ ਤੇ ਵਿਚਾਰੇ ਨੇ ਕਿਸੇ ਆ ਚੌੜੀ ਦਾ ਕਿਸੇ ਨਾਲ ਪੌਂਦਾ ਹੀ ਨਹੀਂ ਸੀ ਪਿੰਡ 'ਚ ਵੀ ਬਣੀ ਬਹੁਤ ਸੀਗੀ ਹੱਥ ਕੇ ਲੰਘਦਾ ਸੀ ਕਿਦਾਂ ਲੰਘਦਾ ਸੀਗਾ ਬਹੁਤ ਜਾਨੀ ਦੀ ਕਦ ਕਾਠ ਬਹੁਤ ਸੀ ਬਹੁਤ ਵਧੀਆ ਗੇਮ ਸੀਗੀ ਜੀ ਚਾਰਾ ਘਰ ਹੀ ਇਕੱਲਾ ਜਵਾਗ ਸੀਗਾ ਜੀ ਪਰਿਵਾਰ 'ਚ ਕਿੰਨੇ ਮੈਂਬਰ ਹੈਗੇ ਜੀ ਇਹ ਜੀ ਇੱਕ ਬੇਟੀ ਹੈ ਇੱਕ ਬੇਟਾ ਸੀਗਾ ਜੀ ਇਹਨਾਂ ਦਾ ਮਾਂ ਤੇ ਪਿਓ ਹੈ ਜੀ ਇੱਕ ਦਾਦੀ ਹੈ ਕੰਮ ਕੀ ਇਹਨਾਂ ਦਾ ਕੀ ਕਰਦੇ ਕੰਮ ਖੇਤੀਬਾੜੀ ਦਾ ਜੀ ਹਾਂ ਕੋਈ ਸੁਭਾਅ ਚ ਲੱਗਦਾ ਸੀ ਇਹ ਜਿਆ ਕੋਈ ਗੈਂਗਸਟਰ ਵਾਲਾ ਨਹੀਂ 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 ਜਮ ਨਹੀਂ ਸੀਗੇ ਜੀ ਕਬੱਡੀ ਖਿਡਾਰੀ ਹੋਰਾਂ ਨੇ ਕਬੱਡੀ ਖਿਡਾਰੀ ਸੀਗੇ ਜੀ ਤਾਂ ਕੁਝ ਪਤਾ ਲੱਗਿਆ ਕਿਉਂ ਮਾਰਿਆ ਕਿਉਂ ਜਿਹੜੇ ਮੁੰਡੇ ਨਾਲ ਗਏ ਸੀ ਜੀ ਕੋਈ ਪਤਾ ਨਹੀਂ ਲੱਗਿਆ ਜੀ ਹਜੇ ਕਿਸੇ ਨੇ ਦੱਸਿਆ ਕੁਝ ਨਹੀਂ ਦੱਸਿਆ